ਤੁਹਾਨੂੰ ਅੱਹ ਤੁਹਾਨੂੰ ਮੇਰਾ ਜਿਹੜਾ ਦੁਬਾਰਾ ਪਲਾਨ ਕਰੀਏ ਪਰਪਸ ਹੈ ਕਿ ਮੈਂ ਤੁਹਾਨੂੰ ਹੁਣ ਤੱਕ ਦਾ ਜਿਹੜਾ ਪਿੰਡ ਡਾਂਸਿੰਗ ਵਾਲਾ ਜਿਹੜਾ 9 ਔਰ 10 ਤਰੀਕ ਦੇ ਦਰਮਿਆਨੀ ਰਾਤ ਨੂੰ ਵੜਾਈ ਸ਼ੈਮਫੁਲ ਇਨਸੀਡੈਂਟ ਜਿਹੜਾ ਹੋਇਆ ਸੀ ਜਿਹਦੇ ਚ ਇੱਕ ਰਮਿੰਦਰ ਸਿੰਘ ਔਰ ਉਹਦੇ ਸਾਥੀਆਂ ਵੱਲੋਂ ਜਸਪ੍ਰੀਤ जसप्रीत सिंह और अग लाई गई रंजिश चल रही थी जी खबर चली सी नशा रोक तो सारा कुछ इंसीडेंट नंबर तीन डेटेड दस जनवरी अंडर सैक्शन तीन सौ छब्बी जी जिस घर अग लाओ जी सजा दस साल होंगी हैज किया अलोंग विद एक सौ पंद्रह दो जो हॉट केसिस लगता है 324 सौ चार जोड़ा नुकसान देन होंगे चार सौ सताई का इकुअलेंट वन और वन थ्री जे पुराने वन फोर्ट्ट एट वन फोर् नाइन उस तो बादने तफ्तीश तीन सौ सत्त का वाधा किया गया

गिरफ्तार कर चुके ऐसी, जेदे चे है, गिरफ्तारी हो चुकी ऑल्टो कार जी रमिंदर मुख दोषी दू जी अः प्लास्टिक दनी जिद इन्होंने जो पेट्रोल यूज किया वरत्या गया बराबद करा लिया है एक दो तलवारा

ਉਸ ਦੇ ਨਾਲ ਦੇ ਬੰਦੇ ਬੁਲਾਈ ਸੀ ਇਹ ਸਾਰਾ ਜਿਹੜੀ ਇਹਨਾਂ ਨੇ ਅਗਜਮੀ ਕੀਤੇ ਉਹਦੇ ਚ

So, मैं तो नहीं भी यकीन दवाना चाहती हाँ कि बठिंडा पुलिस इस क्रम से बहुत ही प्रोफेशनल लगी हुई है वी आर वेरी सेंसिटिव टू द फैक्ट डेट हुआ होया बहुत ही शर्म शर्मनाक है और डीसी साहब ने ही फॉलोअप करके सीएम साहब तो भी इना जेडे अट कर रहे उन्होंने पिंजाग, पिंजाग हजार पर फैमिली सीएम साहब तो सेंक्शन कराता है जो थोड़ा बहुत उन्होंने मॉनिटरी हेल्प हो सकती है और इन्होंने एस डी एम साहब ने भी जाके ए डीसी मैडम ने भी उसे काफी हेल्प करने की लोगों कोशिश की है बट मैं लोगों को अपील भी करना चाहागी कि जीडी कुछ कुछ मिसकम्यूनीकेशन भी फैल रही है, तो ना यकीन किया जाए असी कंटिन्यूअसली कोशिश कर रहे कि जे रे दोषी है उन्होंने जल्द तो जल्द फड़ लीए और इंश्योर करिए किस बिल्कुल स्ट्रिक्टली अंस लाए उदे, उदे ही बिहाफते प्रॉपर कन्विक्शन होए और इस तरह एक एग्जाम्पल सैट हुए कि इस तरह के जेडे बहुत ही शर्मनाक और घटिया इंसीडेंट किया गया युबारा ना रिपीट हो ਥੈਂਕ ਯੂ ਲਖਨੂ ਲੈ ਕੇ ਕਹਿ ਰਹੇ ਜੀ ਜਿਹੜੀ ਸਾਰੀ ਘਟਨਾਵਾਂ ਦੇਖੋ ਜੀ ਮੈਂ ਵੀ ਮੌਕੇ ਤੇ ਗਈ ਸੀਗੀ that time ਮੈਨੂੰ ਕਾਫੀ ਵਾਇਰਲ ਸੀ ਨਹੀਂ ਜਾ ਪਾਈ ਪਰ ਬਾਅਦਛਾ ਜਦੋਂ ਮੈਂ ਗਈਆਂ ਮੈਨੂੰ ਇੰਡੀਪੈਂਡੈਂਟਲੀ ਪਿੰਡ ਵਾਸੀਆਂ ਤੋਂ ਵੀ ਮੈਂ ਗੱਲ ਕੀਤੀ ਉਹਨਾਂ ਨੂੰ ਵੀ ਬੜਾ

ਮੈਡਮ ਇਹਨਾਂ ਕਾਰਨ ਕੀ ਸੀਗਾ ਇਹ ਲੜਾਈ ਦਾ ਦੇਖੋ ਜੀ ਜੋ ਮੈਨੂੰ ਹੰਟਕ ਦੇ ਪੁੱਛ ਕੇ ਮੌਕੇ ਤੇ ਜਾ ਕੇ ਜਾਂ ਦੋਸ਼ੀਆਂ ਨੂੰ ਫੜ ਕੇ ਪਤਾ ਲੱਗਿਆ ਕਿ ਇਹਨਾਂ ਦੀ ਦੋ ਤਿੰਨ ਦਿਨਾਂ ਚ ਹੀ ਟਸਲਬਾਜ਼ੀ ਚੱਲ ਰਹੀ ਸੀ ਜਿਹੜਾ ਇਹ ਰਮਿੰਦਰ ਹੈ ਪਿਛਲੇ ਸਾਲ ਇਹਨੂੰ ਵੀ ਅਟੈਕ ਕੀਤਾ ਗਿਆ ਸੀ ਜੋ ਰਿਕਾਰਡ ਤੇ ਪਤਾ ਲੱਗਿਆ ਕਿ ਇਹਦੇ ਸਿਰ ਤੇ ਵੀ ਟੱਟ ਲੱਗਿਆ ਇਹਨੂੰ ਅਦਮਰਾ ਟਾਈਪ ਹੀ ਛੱਡਦਾ ਸੀਗਾ ਤੇ ਇਸ ਤਰ੍ਹਾਂ ਇਹਨਾਂ ਦੀ ਆਪਸੀ ਰੰਜਿਸ਼ ਸੀਗੀ ਪਹਿਲਾਂ ਜਿਹੜਾ ਰਮਿੰਦਰ ਹੈ ਉਹਦੇ ਘਰ ਨੂੰ ਵੀ ਕਾਫੀ ਅਟੈਕ ਕੀਤਾ ਗਿਆ ਉਹਦੇ ਗੇਟ ਤੇ ਵੀ ਕਾਫੀ ਜ਼ਿਆਦਾ ਤੁਸੀਂ ਵੀ ਦੇਖਿਆ ਹੋਣਾ ਹੈ ਗੇਟ ਨੂੰ ਵੀ ਤਲਵਾਰਾਂ ਨਾਲ ਘਰਿਆ ਸੀ ਤੇ ਅੰਦਰ ਬਾਥਰੂਮ ਵਗੈਰਾ ਨਾਲ ਦੇ ਘਰਾਂ ਦੇ ਜਿਹੜੇ ਬਾਹਰਲੇ ਪੋਰਸ਼ਨ ਹੁੰਦੇ ਸਾਰੇ ਉੱਟੇ ਹੋਏ ਸੀ ਉਸ ਤੋਂ ਬਾਅਦ ਐਸ ਪਰ ਆਲ ਥੀਜ਼ ਅਕਿਊਜ਼ ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਚੈਲੰਜ ਟਾਈਪ ਕੀਤਾ ਉਸ ਤੋਂ ਬਾਅਦ ਰਮਿੰਦਰ ਨੇ ਆਪਣੇ ਹੈਪੀ اور ਦੇ ਮੁੰਡੇ ਹੁਣ ਤੱਕ ਅਸੀਂ ਫੜੇ ਇਹਨਾਂ ਨੂੰ ਬੁਲਾ ਕੇ ਸਾਰਾ ਪਲੈਨਿੰਗ ਕੀਤੀ ਅਗਲਾ ਦਿਨ ਕਰਦੇ ਹਮਲਾ ਅਸੀਂ ਨੇ ਪੁਲਿਸ ਕੰਪਲੇਟ ਕਰ ਦਿੱਤੀ ਇਹ ਤਾਂ ਜੀ ਇਹੀ ਗਲਤ ਤਫਸੀਰ ਦਾ ਪਾਟਾ ਇਨਫੈਕਟ ਮੈਂ ਲੋਕਲ ਪਿੰਡ ਵਾਸੀਆਂ ਨੂੰ ਵੀ ਪੁੱਛਿਆ ਸੀਗਾ ਵੀ ਜੇ ਤਿੰਨ ਦਿਨਾਂ ਤੋਂ ਇਸ ਤਰ੍ਹਾਂ ਦੀ ਇਨਾਂ ਦੀ ਆਪਸ ਵਿੱਚ ਮੁੰਡਿਆਂ ਦੀ ਕੈਬਲ ਡਾਂਸੀ ਚੱਲ ਰਹੀ ਸੀਗੀ ਤਾਂ ਕਿਸੇ ਨੂੰ ਰਿਪੋਰਟ ਕਰਨਾ ਚਾਹੀਦਾ ਸੀ ਬਟ ਚਲੋ ਜੋ ਇਨਸੀਡੈਂਟ ਹੋ ਗਿਆ ਅੱਗੇ ਲਈ ਸਾਡੇ ਲਈ ਵੀ ਲੈਸਨਸ ਹੈ ਮੈਂ ਕਨਸਰਨਡ ਡੀਐਸਪੀ ਸਰਕਲਰ ਐਸਐਚਓ ਨੂੰ ਵੀ ਵਾਰਨ ਕੀਤਾ ਕਿ ਇਸ ਤਰ੍ਹਾਂ ਦੇ ਇਨਸੀਡੈਂਟਸ ਕੋਲ ਨਾਟ ਵੀ ਟੋਲਰੇਟਡ ਪਰਵਾਰ ਕਹਿੰਦਾ ਵੀ ਅਸੀਂ ਵੀ ਜੇ ਬੁਸ਼ਾਇਦ ਕੀਤੀ ਲੇਕਿਨ ਕੋਈ ਕਾਰਵਾਈ ਨਹੀਂ ਹੋਈ ਕੋਜੀ ਆਫੀਸ਼ੀਅਲੀ ਤਾਂ ਸਾਡੇ ਕੋਲ ਨਹੀਂ ਰਿਪੋਰਟ ਆਈ ਹੈ ਨਹੀਂ ਤਾਂ ਮੈਂ ਹੁਣ ਤੱਕ ਇਸੇ ਚੋ ਐਕਸ਼ਨ ਲੈ ਲਿਆਣਾ ਸੀ ਔਰ ਇਹਨਾਂ ਚੋ ਜਿਹੜੇ ਦੋਸ਼ੀ ਫੜਿਆ ਆਲਦੋ ਸੀਆਈਏ ਦਾ ਮੇਜਰ ਰੋਲ ਹੈ ਬਟ ਇਹਦੇ ਚ ਐਸਐਚਓ ਨੇ ਵੀ ਆਪ ਇਨੀਸ਼ੀਏਟਿਵ ਲੈ ਕੇ ਇਹ ਬੰਦੇ ਫੜੇ ਜਿਹੜੇ ਸ਼ੁਰੂ ਵਿੱਚ ਜਿਹਨਾਂ ਬਿਆਨ ਆਏ ਨੇ ਪਰ ਪਰਿਵਾਰ ਦੇ ਉਹਨੇ ਵੀ ਇਸ ਸਿਚੂਏਸ਼ਨ ਬਹੁਤ ਫੋਕੀ ਦਿੱਤੇ ਪਰ ਆਇਆ ਕੋਈ ਨਹੀਂ ਹੋਇਆ ਤਾਂ ਸਾਡੇ ਗੰਨੇ ਵਿੱਚ ਨਹੀਂ ਗਏ ਮੈਂ ਤਾਂ ਜਦੋਂ ਗਈ ਆ ਜੀ ਮੈਨੂੰ ਤਾਂ ਨੇ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਟਸਲਬਾਜ਼ੀ ਚੱਲ ਰਹੀ ਸੀ ਥੋੜਾ ਸਰਪੰਚ ਤੇ ਵੀ ਅਲੀਗੇਸ਼ਨ

ਜਿਹੜੇ ਨਾਟ ਰਿਲੇਟਡ ਟੂ ਦਾ ਕੇਸ ਪਿੰਡ ਵਾਲੇ ਸੀ ਉਹਨਾਂ ਨੂੰ ਬੋਲਾ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਪਿੰਡ ਦਾ ਨਾਮ ਇਸ ਤਰ੍ਹਾਂ ਦੇ ਕੇਸ ਨਾਲ ਅਸੋਸੀਏਟ ਹੋ ਗਿਆ ਮੈਡਮ ਹੋਏ ਇਸ ਮਾਮਲੇ ਤੇ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਹੁਣ ਇਹਦੇ ਚ ਜੀ ਸਾਡੀ 10 ਗ੍ਰਿਫਤਾਰੀਆਂ ਹੋ ਚੁੱਕੀਆਂ ਵਿੱਚ ਇਨਕਲੂਡਸ ਦਾ ਮੁੱਖ ਦੋਸ਼ੀ ਆਫ ਦਾ ਕੇਸ ਔਰ ਉਹਨਾਂ ਦੇ ਹੀ ਪੁਛਕਿੱਚੇ ਸਾਨੂੰ ਹੋਰ ਆਈਡੈਂਟੀਫਾਈ ਹੋਏ ਜਿਨ੍ਹਾਂ ਨੂੰ ਫਾਈਨਲੀ ਸਾਡੀ ਕਨਸਟੈਂਟਲੀ ਟੀਮ ਨਾਲ ਲੱਗਿਆ ਹੋਇਆ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز